ਮਿੰਟੂ ਜੀ, ਆਪਾਂ ਥੋੜੀ ਕਲਾਈਮੇਟ ਦੀ ਗੱਲ ਕਰ ਲਈਏ, ਜਲਵਾਯੂ ਦੀ। ਜਲਵਾਯੂ ਵੀ ਬੜਾ ਕਹਿੰਦੇ ਮਨਮੌਜੀ ਹੁੰਦਾ ਹੈ, ਕਿਤੇ ਨਾ ਕਿਤੇ ਲੋਕਾਂ ਨੂੰ ਸੁੱਕਣੇ ਪਾਇਆ ਹੋਇਆ ਗਰਮੀ ਨਾਲ, ਤੇ ਕਿਤੇ ਬੱਦਲ ਫਟੀ ਜਾਂਦੇ ਆ, ਇੰਨਾ ਸਾਰਾ ਪਾਣੀ, ਹੜ੍ਹ ਆਏ ਹੋਏ ਨੇ। ਇਹ manali ਸਾਈਡ ਦੇ ਵਿੱਚ ਵੀ ਬੜਾ ਹੁਣ ਹੜ੍ਹਾਂ ਨੇ ਤੇ ਬੱਦਲ ਫਟਣ ਕਰਕੇ ਜਿਹੜਾ ਉੱਥੋਂ ਦਾ ਮਾਹੌਲ ਬਣਿਆ ਹੋਇਆ ਇਦਾਂ ਦਾ।
ਵੇਖੋ, ਇਹੀ ਤੇ ਰੋਣਾ ਆ ਨਾ। ਹੁਣ ਆਪਣੇ ਪੰਜਾਬ 'ਚ ਵੇਖ ਲਓ, ਤਿੰਨ ਚਾਰ ਜ਼ਿਲ੍ਹੇ ਆ ਜਿੱਥੇ ਆਪਾਂ ਰੋਜ਼ਾਨਾ ਵੇਖਦੇ ਆ ਕਿ ਮੀਂਹ ਪੈ ਗਿਆ ਜੀ, ਆਹ ਹੋ ਗਿਆ।
ਜੀ।
ਤੇ ਪੰਜਾਬ ਦਾ ਇੱਕ ਹਿੱਸਾ ਜਿਹੜਾ ਉਹ ਮੀਂਹ ਮੰਗੀ ਜਾਂਦਾ।
ਹੂੰ।
ਮੈਂ ਉੱਥੇ ਜਿੰਮ ਜਾਂਦਾ, ਚਲੋ ਮੁੰਡਿਆਂ ਨਾਲ ਸਾਰਾ ਬੜਾ ਪ੍ਰੇਮ ਆ ਮੇਰਾ ਸਾਰਿਆਂ ਨਾਲ, ਤੇ ਉਹ ਜਿਹੜੇ ਵਿਚਾਰੇ ਖੇਤੀ ਵੀ ਨਹੀਂ ਕਰਦੇ, ਪਿੰਡ ਵੀ ਨਹੀਂ ਰਹਿੰਦੇ, ਉਹ ਵੀ ਮੀਂਹ ਮੀਂਹ ਕਰੀ ਜਾਂਦੇ ਆ।
ਜੀ। ਹੂੰ।
ਮੈਂ ਕਿਹਾ ਹੱਦ ਹੋ ਗਈ ਆ, ਖੇਤਾਂ ਵਾਲਿਆਂ ਨੂੰ ਤੇ ਜ਼ਰੂਰਤ ਆ, ਪਰ ਉਹ ਇੰਨੀ ਹੁਮਸ ਹੁੰਦੀ ਹੈ ਕਿ ਗੱਲ ਹੀ ਛੱਡ ਦਿਓ।
ਜੀ।
ਉਹ ਕਹਿੰਦੇ ਯਾਰ ਮੀਂਹ ਤਾਂ ਚੀਕਾਂ ਕਢਾ ਦੀ ਐਤਕੀ, ਕਿਉਂਕਿ ਲਾਈਟ ਵੀ ਫਿਰ ਉਸ ਹਿਸਾਬ ਨਾਲ ਹੀ ਤੁਹਾਨੂੰ ਪਤਾ ਨਾ ਸਪਲਾਈ ਵੱਧਦੀ ਘਟਦੀ ਆ।
ਜ਼ਰੂਰਤ ਸਭ ਨੂੰ ਹੈ ਜੀ। ਜੀ।
ਹੁਣ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤੇ ਆਹੀ ਹਾਲ ਆ ਕਿ ਪਿਛਲੀ ਵਾਰੀ ਇੰਡੀਆ ਦਾ ਇੱਕ ਬਹੁਤ ਵੱਡਾ ਹਿੱਸਾ ਸੋਕੇ ਦਾ ਸ਼ਿਕਾਰ ਹੋ ਗਿਆ ਤੇ ਇੱਕ ਆਪਣੇ ਵਾਲਾ ਹਿੱਸਾ ਸੀ ਜਿੱਥੇ ਹੜ੍ਹ ਆ ਗਿਆ।
ਹੂੰ। ਬਿਲਕੁਲ।
ਬੱਦਲ ਹਿਮਾਚਲ 'ਚ ਇੰਨੇ ਬੱਦਲ ਫਟੇ ਕਿ ਉੱਥੇ ਤੇ ਉਹਨਾਂ ਦੀ ਇਕਨੋਮੀ ਬਹੁਤ ਜ਼ਿਆਦਾ ਨੁਕਸਾਨੀ ਗਈ ਸੀਗੀ।
ਜੀ।
ਬਈ ਇਹ ਹੁਣ ਜੋ ਇਹ ਕੁਦਰਤ ਦੀਆਂ ਮਾਰਾਂ ਨੇ, ਆਪਾਂ ਤੇ ਵੈਸੇ ਇਹਨਾਂ ਚੀਜ਼ਾਂ ਦੇ ਉੱਤੇ ਇੰਨਾ ਜ਼ਿਆਦਾ ਨਹੀਂ ਕੰਮ ਕਰਦੇ, ਧਿਆਨ ਨਹੀਂ ਦਿੰਦੇ ਆਪਾਂ ਆਮ ਲੋਕ ਹਾਂ, ਪਰ ਦੁਨੀਆ ਦੇ ਜਿਹੜੇ ਵਾਤਾਵਰਨ ਪ੍ਰੇਮੀ ਆ ਉਹ ਬਹੁਤ ਮੱਥਾ ਖਪਾਈ ਕਰ ਰਹੇ ਆ।
ਜੀ।
ਹੁਣ ਵੇਖੋ ਇਹ ਕਲਾਈਮੇਟ ਚੇਂਜ, ਗਲੋਬਲ ਵਾਰਮਿੰਗ, ਇਹ ਸਾਰਾ ਕੁਝ ਆਪਣੀ ਥਾਂ ਤੇ ਆ, ਪਰ ਕੁਝ ਚੀਜ਼ਾਂ ਹੋਰ ਵੀ ਨੇ ਯਾਰ ਜਿਹੜੀਆਂ ਕਿ ਡਰਾਉਂਦੀਆਂ ਨੇ।
ਜੀ।
ਡਰਾਉਂਦੀਆਂ ਇਹ ਉਹ ਨੇ ਕਿ ਅਫਰੀਕਾ ਦੇ ਵਿੱਚ ਵੇਖੋ ਤੁਸੀਂ ਉਹ ਜਿਹੜੀ ਧਰਤੀ ਪਾਟੀ ਆ, ਵੈਸੇ ਬੜੀਆਂ ਨਾ ਇਹ ਵੀ ਯਾਰ ਮਤਲਬ ਕਿ ਜਾਣਕਾਰੀਆਂ ਬੜੀਆਂ ਦਿਲਚਸਪ ਹੁੰਦੀਆਂ।
ਜੀ।
ਮੈਂ ਇੱਕ ਥਾਂ ਤੇ ਪੜ੍ਹ ਰਿਹਾ ਸੀਗਾ, ਕਿਉਂਕਿ ਮੈਂ ਕੋਈ ਆਪਾਂ ਐਕਸਪਰਟ ਨਹੀਂ ਆ, ਪੜ੍ਹ ਹੀ ਸਕਦੇ ਹਾਂ ਆਪਾਂ ਚੀਜ਼ਾਂ ਨੂੰ।
ਜੀ ਜੀ ਬਿਲਕੁਲ, ਇੱਧਰੋਂ ਉੱਧਰੋਂ ਆਪਾਂ ਨੂੰ ਜਾਣਕਾਰੀ ਕਰਨੀ ਪੈਂਦੀ ਇਕੱਠੀ।
ਤੇ ਕਹਿੰਦੇ ਮਿਲੀਅਨ ਸਾਲ ਪਹਿਲਾਂ, ਕਈ ਮਿਲੀਅਨ ਸਾਲ ਪਹਿਲਾਂ, ਯਾਨੀ ਆਸਟ੍ਰੇਲੀਆ, ਸ਼ਾਇਦ ਨਾਰਥ ਅਮਰੀਕਾ, ਅਫਰੀਕਾ, ਇਸ ਸੁਪਰ ਮਹਾਦੀਪ ਹੀ ਸੀਗਾ, ਇਹ ਇੱਕੋ ਹੀ ਸੀਗਾ।
ਹੂੰ। ਜੀ। ਹੂੰ। ਜੀ ਜੀ।
ਤਾਂ ਇਸੇ ਤਰ੍ਹਾਂ ਹੀ ਮਤਲਬ ਕਿ ਧਰਤੀ ਦਾ ਜਿਹੜਾ ਹੈ ਨਾ ਉਹ ਬਈ ਵੰਡ ਵੰਡਈਆ ਹੋ ਗਿਆ।
ਹੂੰ।
ਆ ਜਿਵੇਂ ਹੁਣ ਉਸ ਜਿਵੇਂ ਉਹ ਖਾਈ ਜੀ ਆ ਕੀਨੀਆ ਵਾਲੀ ਸਾਈਡ ਤੋਂ, ਸ਼ਾਇਦ ਇਥੋਪੀਆ ਵਾਲੀ ਸਾਈਡ ਤੇ ਵਾਹਵਾ ਲੰਮੀ ਆ ਉਹ ਦਰਾਰ, ਉਹ ਕਿਤੇ ਤੁਸੀਂ ਦੇਖਿਓ ਰਿਫਟ, ਅਫਰੀਕਨ ਰਿਫਟ ਜਿਹੜਾ ਹੈ ਨਾ, ਉਹ ਸਰਚ ਕਰੋਗੇ ਸ਼ਬਦ ਤੁਸੀਂ ਤਾਂ ਵੇਖਣ ਨੂੰ ਮਿਲੇਗਾ ਯਾਰ ਕਿ ਉਹ ਧਰਤੀ ਹੇਠਲੀਆਂ ਜਿਹੜੀਆਂ ਪਲੇਟਾਂ ਭੁਚਾਲ ਦਾ ਕਾਰਨ ਬਣਦੀਆਂ।
ਜੀ।
ਅਸੀਂ ਤੇ ਛੋਟੇ ਹੁੰਦੇ ਆਪਦੇ ਮਾਈਆਂ ਤੋਂ ਇਹੀ ਸੁਣਦੇ ਬਲਦ ਆ ਜੀ, ਤਾਂ ਥੱਲੇ ਧਰਤੀ ਦੇ ਥੱਲੇ ਬਲਦ ਆ, ਪਰ ਘੱਟੋ ਘੱਟ ਚਲੋ ਇੰਨਾ ਤੇ ਪਤਾ ਲੱਗਿਆ ਕਿ ਧਰਤੀ ਦੇ ਥੱਲੇ ਕੁਛ ਨਾ ਕੁਛ ਹੈ। ਬਾਅਦ ਚ ਆਪੇ ਜਦੋਂ ਬੰਦਾ ਸੰਭਲਦਾ ਉਹਨੂੰ ਪਤਾ ਲੱਗ ਜਾਂਦਾ ਕਿ ਪਲੇਟਾਂ ਯਾਰ ਉਹ ਖਿਸਕਦੀਆਂ ਖੁਸਕਦੀਆਂ ਜਦੋਂ ਤੇ ਬਾਈ ਤਾਂ ਉਹ ਇਹ ਸਾਰਾ ਕੁਛ ਬਣਦਾ।
ਜੀ ਜੀ। ਬਿਲਕੁਲ। ਜੀ।
ਹਾਂ, ਉਹ ਜੇ ਘਟਨਾ ਦੇਖ ਰਹੇ ਹਾਂ ਆਪਾਂ ਕਿ ਉਹ ਯਾਦ ਕਿੰਨੇ ਮਿਲੀਅਨ ਸਾਲ ਪਹਿਲਾਂ ਵੀ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਇਦਾਂ ਅਲੱਗ-ਅਲੱਗ ਉਪ ਮਹਾਂਦੀਪ ਜਾਂ ਮਹਾਂਦੀਪ ਬਣੇ ਆ, ਤਾਂ ਅੱਜ ਵੀ ਇੱਕ ਖਤਰਾ ਤੇ ਬਣਿਆ ਨਾ।
ਹੂੰ ਹੂੰ ਜੀ। ਬਣੇ ਆ, ਜੀ। ਬਾਕੀ ਕੁਦਰਤ ਆਪਦੇ ਪ੍ਰੋਸੈਸ 'ਚ ਤਾਂ ਹੈ ਹੀ ਸਰ।
ਹਿਮਾਲਿਆ ਵੀ ਦੱਸਦੇ ਕਿ ਇਸ ਤਰ੍ਹਾਂ ਹੀ ਬਣਿਆ ਹੋਇਆ ਹੈ, ਇਹਨੂੰ ਕੱਚਾ ਪਹਾੜ ਕਹਿੰਦੇ ਆ, ਅਰਾਵਲੀ ਠੋਸ ਪਹਾੜ ਹੈ।
ਜੀ। ਹੂੰ। ਜੀ।
ਮਤਲਬ ਕਿ ਇਹ ਚੀਜ਼ਾਂ ਯਾਰ ਮਤਲਬ ਕਿ ਡਰਾਉਂਦੀਆਂ ਨੇ ਸਾਡੇ ਵਰਗਿਆਂ ਨੂੰ, ਤਾਂ ਡਰਾਉਂਦੀਆਂ ਨੇ ਕਿ ਜੋ ਅੱਜ ਦੇ ਦੌਰ 'ਚ ਹੋ ਰਿਹਾ ਕਿ ਜਿੱਥੇ ਆਉਂਦਾ ਭੁਚਾਲ ਬੜਾ ਤੀਬਰ ਆਉਂਦਾ, ਜਿੱਥੇ ਹੜ੍ਹ ਆਉਂਦਾ ਬਹੁਤ ਤੀਬਰ ਆਉਂਦਾ, ਜਿੱਥੇ ਸੋਕਾ ਉੱਥੇ ਬੜਾ ਭਿਆਨਕ ਸੋਕਾ ਪੈਂਦਾ।
ਜੀ ਜੀ ਬਿਲਕੁਲ। ਜੀ। ਜੀ।
ਸੋ ਇਹ ਜਿਹੜੀਆਂ ਭੂਗੋਲਿਕ ਤੌਰ ਤੇ ਘਟਨਾਵਾਂ ਵਾਪਰਦੀਆਂ, ਸਾਇੰਸ ਵਾਲੇ ਲੱਗੇ ਆ ਪਤਾ ਕਰਦੇ ਆ ਕਿ ਆਹ ਇਹਦੇ ਕੀ ਕਾਰਨ, ਇਹਦੇ ਕੀ ਕਾਰਨ ਆ, ਪਰ ਹੁਣ ਵਸੋਂ ਹੀ ਇੰਨੀ ਵਧੀ ਆ, ਇਹ ਸਾਰੀਆਂ ਚੀਜ਼ਾਂ ਯਕਦਮ ਕੰਟਰੋਲ ਵੀ ਨਹੀਂ ਹੋ ਸਕਦੀਆਂ।
ਜੀ।
ਸੋ ਕੱਲਾ ਅਸੀਂ ਨਿਗਾਹ ਰੱਖਦੇ ਕਿ ਯਾਰ ਕਲਾਈਮੇਟ ਚੇਂਜ, ਗਲੋਬਲ ਵਾਰਮਿੰਗ, ਗਰਮੀ ਜਾਂ ਸਰਦੀ, ਪਰ ਦੁਨੀਆ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਜਿਹੜੀਆਂ ਕਿ ਬੜੀਆਂ ਚਿੰਤਾਜਨਕ ਕਹਿ ਲਓ ਕਿ ਘਟਨਾਵਾਂ ਦੇ ਵਜੋਂ ਦਰਜ ਹੋ ਰਹੀਆਂ ਨੇ।
ਜੀ ਜੀ। ਜੀ ਜੀ। ਪਾਲੀਆ ਜੀ ਕਹਿ ਰਹੇ ਨੇ ਤਰਸੇ ਪਏ ਆ ਮੀਂਹ ਨੂੰ। ਬਿਲਕੁਲ ਜੀ, ਅਸੀਂ ਵੀ ਤੁਹਾਡੇ ਵਾਲੇ ਹਾਲ ਨੇ, ਸਾਡੇ ਵੀ ਇੱਧਰ ਗਰਮੀ ਬਹੁਤ ਹੈ ਤੇ ਹੋਰ ਵੀ ਬਹੁਤ ਸਾਰੇ ਦੋਸਤਾਂ ਦੇ।
ਨਹੀਂ, ਸਾਡੇ ਸਵੇਰੇ ਜੇ ਆ ਜਾਂਦਾ ਹੌਸਲਾ ਹੋ ਜਾਂਦਾ।
ਆਹੋ, ਸਵੇਰੇ 'ਚ ਲੱਗ ਰਿਹਾ ਸੀ ਵੀ ਅੱਜ ਠੰਡਾ ਹੋਊ ਮੌਸਮ।
ਮੈਂ ਹਾਂਜੀ ਸਵੇਰੇ ਨਿਕਲਿਆ ਮੈਂ ਦੌੜਨ ਦੌੜਨ ਇੱਧਰ ਉੱਧਰ ਤੇ ਮੈਂ ਆਖਿਆ ਵੀ ਲਓ ਵੀ ਮਜ਼ਾ ਆ ਗਿਆ, ਅੱਜ ਭਿੱਜ ਕੇ ਹੀ ਜਾਵਾਂਗੇ ਘਰ ਨੂੰ।
ਜੀ।
ਪਰ ਫਿਰ ਉਹੀ ਉਹ ਨਹੀਂ ਮਤਲਬ ਕਿ ਮਿਸ ਕਾਲ ਜੀ ਵੱਜੀ, ਬਸ ਕੰਮ ਨਹੀਂ ਬਣਿਆ।
ਜੀ।
ਹਾਂਜੀ ਹਾਂਜੀ,
ਅ, ਗਗਨ ਸੋਮਲ ਜੀ ਕਹਿ ਰਹੇ ਨੇ ਕਿ ਪਹਿਲਾਂ ਸਾਰੀ ਧਰਤੀ ਉਹ ਇੱਕ ਮਹਾਂਦੀਪ ਸੀਗੀ।
ਕਿਆ ਬਾਤ ਹੈ। ਹਾਂਜੀ ਹਾਂਜੀ, ਮੈਂ ਇਹੀ ਚੀਜ਼ ਮੈਂ ਕਹਿ ਰਿਹਾ ਕਿ ਸੁਪਰ ਮਹਾਦੀਪ।
ਜੀ, ਉਹ ਨਾਮ ਵੀ ਦੱਸ ਰਹੇ ਨੇ, ਸ਼ਾਇਦ ਪੈਂਜੀਆ ਮਹਾਂਦੀਪ ਉਹਨਾਂ ਨੇ ਲਿਖਿਆ ਹੋਇਆ।
ਹਾਂਜੀ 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 ਹਾਂਜੀ, ਇਹ
ਰਾਜਵੰਤ ਬਰਾੜ ਜੀ ਕਹਿ ਰਹੇ ਨੇ ਕਿ ਇੰਡੀਆ ਟੁੱਟ ਕੇ ਆਇਆ ਸੀ ਅਫਰੀਕਾ ਤੋਂ।
ਅਫਰੀਕਾ ਤੋਂ, ਬਿਲਕੁਲ ਬਿਲਕੁਲ।
ਜੀ।
ਤੇ ਹੁਣ ਇਹ ਵੀ ਖਤਰਾ ਹੋ ਸਕਦਾ ਕਿ ਕੱਲ ਨੂੰ ਟੁੱਟ ਕੇ ਪਤਾ ਨਹੀਂ ਕਿਹੜਾ ਕਿੱਧਰ ਜਾ ਜੁੜੇ, ਜਿਸ ਤਰ੍ਹਾਂ ਦੇ ਹਾਲ ਬਣੇ ਪਏ ਨੇ।
ਜੀ ਜੀ। ਚਲੋ, ਇਸ ਵਾਸਤੇ ਆਪਾਂ ਨੂੰ ਫਿਰ ਪ੍ਰਿਪੇਅਰ ਰਹਿਣਾ ਪੈਂਦਾ ਜੀ।
ਹਾਂਜੀ, ਇਹ ਵੀ ਪੜ੍ਹੇ ਮੈਂ ਪੜ੍ਹੀ ਹੈ ਕਿਸੇ ਚੀਜ਼ ਤੇ, ਜਿਹੜਾ ਇੰਡੀਆ ਹੈ ਨਾ ਇਹ ਅਫਰੀਕਾ ਤੋਂ ਟੁੱਟ ਕੇ ਮਤਲਬ ਕਿ ਇੱਧਰ ਅੱਡ ਹੋ ਗਿਆ।
ਜੀ।
ਤੇ ਹੁਣ ਉਹ ਕਹਿੰਦੇ ਜਿਹੜੀ ਦਰਾਰ ਹੈ, ਕੁਝ ਵਿਗਿਆਨੀਆਂ ਦਾ ਮੰਨਣਾ ਹੈ ਜਿਹੜੀ ਧਰਤੀ 'ਚ ਪੈ ਰਹੀ ਆ ਕੋਈ ਕਿਲੋਮੀਟਰ ਲੰਬੀ, ਕਿ ਹੋ ਸਕਦਾ ਉੱਥੇ ਕੋਈ ਮਹਾਸਾਗਰ ਨਵਾਂ ਬਣ ਜਾਵੇ।
ਜੀ। ਜੀ ਬਿਲਕੁਲ।
ਵੇਖੋ ਉਤਪਤੀ ਕਿਵੇਂ ਹੁੰਦੀ ਹੈ ਇਹਨਾਂ ਚੀਜ਼ਾਂ ਦੀ, ਹੈ ਨਾ।
ਹੂੰ।